ਸਾਡੇ ਮੁੱਖ ਮੰਤਰੀ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਏਡਾ ਵੱਡਾ ਮਾਣ ਦਿੱਤਾ ਆ, ਉਹਨਾਂ 'ਚ ਇਹਨਾਂ ਪੰਜਾਂ 'ਚੋਂ ਇੱਕ ਗੁਣ ਵੀ ਨਹੀਂ ਹੈ। ਉਹ ਕੀ ਗੱਲ ਹੈ ਕਿ ਜੇ ਧਰਮ ਦੀ ਗੱਲ ਕਰੀਏ ਤੇ ਕੋਹਾਂ ਦੂਰ ਨੇ, ਜੇ ਪਰਿਵਾਰਕ ਧਰਮ ਦੀ ਗੱਲ ਕਰੀਏ ਤੇ ਪਰਿਵਾਰ ਦੇ ਨਾਲ ਜੋ ਬੀਤੀ ਹੈ, ਜੋ ਉਹਨਾਂ ਦੇ ਬੱਚੇ ਨੇ, ਜੋ ਉਹਨਾਂ ਦੀ ਪਤਨੀ ਸੀ ਜਿਹਦੇ ਨਾਲ ਉਹਨਾਂ ਨੇ ਲਾਵਾਂ ਲਈਆਂ ਸੀਗੀਆਂ, ਜਿਹਦੇ ਨਾਲ ਜਨਮ ਮਰਨ ਦੀਆਂ ਕਸਮਾਂ ਖਾਧੀਆਂ ਸੀਗੀਆਂ, ਸਤਿਗੁਰੂ ਦੇ ਹਜ਼ੂਰ ਅਰਦਾਸ ਕੀਤੀ ਸੀਗੀ, ਉਹ ਵੀ ਜਿਹੜਾ ਆਪਣਾ ਜਿਹੜਾ ਫਰਜ਼ ਹੈ ਨਹੀਂ ਨਿਭਾਇਆ। ਤੇ ਸਮਾਜਿਕ ਧਰਮ ਆਪਾਂ ਦੇਖਣੀ ਦੇ, ਉਹਦੇ 'ਚ ਇਹੀ ਬੱਚਿਆਂ ਦੀ ਪਰਵਰਿਸ਼ ਆ ਜਾਂਦੀ ਹੈ ਜਾਂ ਬਾਕੀ ਸਭ ਕੁਝ ਆ ਜਾਂਦਾ ਹੈ। ਕਿੱਤਾ ਧਰਮ ਦੀ ਗੱਲ, ਹੁਣ ਇਹਨਾਂ ਦਾ ਕਿੱਤਾ ਇੱਕ ਤਰ੍ਹਾਂ ਆਪਾਂ ਕਹਿ ਲਈਏ ਕਿ ਰਾਜਨੀਤੀ ਹੈ। ਕਿਸੇ ਸਮੇਂ ਕਮੇਡੀਅਨ ਸੀਗੇ, ਭਾਵੇਂ ਉਹ ਕਿਸਾਨੀ ਨਾਲ ਜੁੜੇ ਹੋਏ ਆ, ਪਰ ਇਸ ਵੇਲੇ ਉਹਨਾਂ ਦਾ ਕਿੱਤਾ ਰਾਜਨੀਤੀ, ਤੇ ਰਾਜਨੀਤੀ ਵਿੱਚ ਕੀ ਉਹਦੀ ਵੀ ਇੱਕ ਮਰਿਆਦਾ, ਉਸ ਮਰਿਆਦਾ ਤੋਂ ਜੇ ਕੋਈ ਬਾਹਰ ਜਾਂਦਾ ਆ ਉਹ ਗੈਰ ਮਰਿਆਦਕ ਹੁੰਦਾ ਹੈ। ਤੇ ਮੁੱਖ ਮੰਤਰੀ ਸਾਹਿਬ ਤੇ ਧੱਜੀਆਂ ਉਡਾਈ ਫਿਰਦੇ ਆ, ਉਹ ਆਂਹਦੇ ਕਿਹੜੀ ਰਾਜਨੀਤੀ, ਲੋਕਾਂ ਨੂੰ ਧੋਖਾ ਵੀ ਦੇਵਾਂਗੇ, ਲੋਕਾਂ ਨਾਲ ਫਰੇਬ ਵੀ ਕਰਾਂਗੇ, ਲੋਕਾਂ ਨੂੰ ਝੂਠ ਵੀ ਬੋਲਾਂਗੇ ਔਰ ਵਾਰ-ਵਾਰ ਗੱਲ ਕਰਕੇ ਆਪਣੀ ਗੱਲ ਤੋਂ ਵਾਰ-ਵਾਰ ਮੁਕਰਾਂਗੇ ਤੇ ਰਿਕਾਰਡ ਬਣਾਵਾਂਗੇ। ਤੇ ਰਾਜ ਧਰਮ ਦੀ ਗੱਲ ਜੇ ਕਰ ਲਈਏ, ਉਹ ਬਣਦਾ ਆ ਕਿ ਲੋਕਾਂ ਪ੍ਰਤੀ ਤੁਸੀਂ ਦਿਲੋਂ ਜਿਹੜਾ ਆ, ਜੇ ਤੁਹਾਨੂੰ ਪੰਜਾਬ ਦੇ ਲੋਕਾਂ ਨੇ ਮਾਣ ਦਿੱਤਾ ਆ, ਉਹਦੇ ਉੱਤੇ ਪਹਿਰਾ ਦਿੰਦੇ ਹੋਏ ਉਹਨਾਂ ਦੇ ਭਲੇ ਵਾਸਤੇ ਕਦਮ ਕਰੋ, ਉਹਨਾਂ ਦੇ ਵਿਕਾਸ ਵਾਸਤੇ ਕੰਮ ਕਰੋ। ਪਰ ਸਾਡੇ ਮੁੱਖ ਮੰਤਰੀ ਤੇ ਉਹਦੇ 'ਚ ਵੀ ਬੁਰੀ ਤਰ੍ਹਾਂ ਫੇਲ ਹੋਏ ਨੇ। ਆ ਮੈਂ ਉਹਨਾਂ ਦੀ ਬੱਚੀ ਦੀ ਵੀਡੀਓ ਸੁਣਾਉਣ ਲੱਗਾ, 1 ਮਿੰਟ ਦੀ ਵੀਡੀਓ ਆ। ਉਸ ਬੱਚੀ ਨੇ ਜਿਹੜੇ ਮਨੁੱਖ ਦੇ ਵਿੱਚ 5 ਗੁਣ ਹੋਣੇ ਚਾਹੀਦੇ ਨੇ, 5 ਫਰਜ਼ ਨਿਭਾਉਣ ਦੀ ਉਹ 'ਚ ਸਮਰੱਥਾ ਹੋਣੀ ਚਾਹੀਦੀ ਹੈ, ਜਿਨ੍ਹਾਂ ਨੂੰ ਅਸੀਂ ਧਰਮ ਕਹਿੰਦੇ ਆ, ਪਰਿਵਾਰ ਧਰਮ ਕਹਿੰਦੇ ਆ, ਸਮਾਜਿਕ ਧਰਮ ਕਹਿੰਦੇ ਆ, ਕਿੱਤਾ ਧਰਮ ਕਹਿੰਦੇ ਆ, ਰਾਜ ਧਰਮ ਕਹਿੰਦੇ ਆ। ਇਸ ਸਾਡੀ ਗੁੱਡੀ ਨੇ, ਸਾਡੀ ਬੱਚੀ ਨੇ, ਜਿਹੜੀ ਮੁੱਖ ਮੰਤਰੀ ਸਾਹਿਬ ਦੀ ਵੀ ਬੱਚੀ ਹੈ, ਹਾਂਜੀ, ਉਹਨਾਂ ਦੀ ਸਗੀ ਬੱਚੀ ਹੈ, ਹਾਂਜੀ, ਉਹਨੇ ਜੋ ਦੱਸਿਆ ਉਹ ਤੁਸੀਂ ਸੁਣੋਗੇ ਤੇ ਆਪੇ ਤੁਹਾਨੂੰ ਸਮਝ ਲੱਗ ਜੂਗੀ ਕਿ ਸਾਡੇ ਮੁੱਖ ਮੰਤਰੀ 'ਚ
ਜਿਹੜਾ ਬੰਦਾ ਆਪਣੇ ਜਵਾਕਾਂ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ, ਉਹੀ ਬੰਦਾ ਪੰਜਾਬ ਦੇ ਲੋਕਾਂ ਦੀ ਜ਼ਿੰਮੇਵਾਰੀ ਕਿਵੇਂ ਚੱਕ ਲੂ?
ਜਿਹੜਾ ਕੁਝ ਅਸੀਂ ਦੇਖਿਆ ਸਾਡੀ ਜ਼ਿੰਦਗੀ ਦੇ ਵਿੱਚ, ਉਹੀ ਇਹ ਪੰਜਾਬ ਦੇ ਲੋਕਾਂ ਨਾਲ ਯੂਜ਼ ਕਰ ਰਹੇ ਨੇ। ਡਿਵੋਰਸ ਦਾ ਰੀਜ਼ਨ ਇਹਨਾਂ ਨੇ ਇਹ ਦੱਸਿਆ ਸੀ ਕਿ ਮੇਰੀ ਵਾਈਫ ਚਾਹੁੰਦੀ ਸੀ ਕਿ ਮੈਂ ਪੋਲਿਟਿਕਸ ਦੇ ਵਿੱਚ ਨਾ ਜਾਵਾਂ। ਡਿਵੋਰਸ ਦੇ ਕਾਫੀ ਰੀਜ਼ਨਸ ਨੇ ਤੇ ਉਹ ਮੇਰੇ ਮਮ ਦੀ ਸਟੋਰੀ ਹੈ ਦੱਸਣ ਨੂੰ। ਜਦ ਉਹ ਰੈਡੀ ਹੋਏ, ਉਹ ਜ਼ਰੂਰ ਦੱਸਣਗੇ, ਪਰ ਕੁਝ ਰੀਜ਼ਨਸ ਮੈਂ ਦੱਸ ਦਿੰਦੀ ਹਾਂ। ਸ਼ਰਾਬ ਪੀਣਾ, emotional and physical abuse towards my mother, ਝੂਠ ਬੋਲਣ ਦੀ ਆਦਤ ਐਂਡ ਇਮੋਸ਼ਨਲ ਬਲੈਕਮੇਲ। ਸ਼ਰਾਬ ਪੀ ਕੇ ਅੱਜ ਵੀ ਇਹ ਕਦੇ ਵਿਧਾਨ ਸਭਾ ਚਲੇ ਜਾਂਦੇ ਆ, ਸ਼ਰਾਬ ਪੀ ਕੇ ਗੁਰਦੁਆਰੇ ਚਲੇ ਜਾਂਦੇ ਆ, ਸ਼ਰਾਬ ਪੀ ਕੇ ਪ੍ਰੈਸ ਕਾਨਫਰੰਸਸ ਦੇ ਆਉਂਦੇ ਆ।
ਹੁਣ ਇਹ ਮੈਂ ਨਹੀਂ ਕਹਿ ਰਿਹਾ, ਜਿਹੜੀ ਬੱਚੀ ਨੇ ਇਹਨਾਂ ਦੇ ਨਾਲ ਲਗਭਗ 20 ਸਾਲ ਜ਼ਿੰਦਗੀ ਗੁਜ਼ਾਰੀ ਉਹ ਕਹਿ ਰਹੀ, ਜਿਹਨੇ ਕਹਿਤਾ ਕਿ ਜਿਹੜਾ ਸਾਨੂੰ ਨਹੀਂ ਸਾਂਭ ਸਕਿਆ ਪੰਜਾਬ ਕਿਵੇਂ ਸਾਂਭੂ, ਭਾਵੇਂ 4 ਸਾਲ ਹੋ ਗਏ ਤੇ ਪੰਜਾਬ ਵੀ ਕੰਧਾਂ 'ਚ ਵੱਜਦਾ ਫਿਰਦਾ, ਲੋਕ ਵੀ ਕੰਧਾਂ 'ਚ ਵੱਜਦੇ ਫਿਰਦੇ ਐ। ਪਰ ਦੁੱਖ ਦੀ ਗੱਲ ਹੈ ਕਿ ਚਲੋ ਤੂੰ ਜਿੱਧਰ ਤੁਰਿਆ ਫਿਰਦਾ ਹੈ, ਜੋ ਤੂੰ ਕਰਦਾ ਹੈ, ਤੇਰੇ 'ਚ ਕੀ ਹੈ ਕੀ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਪਰ ਘੱਟੋ ਘੱਟ ਸਿੱਖੀ ਦੇ ਮਸਲਿਆਂ 'ਚ ਦਖਲਅੰਦਾਜ਼ੀ ਤਾਂ ਨਾ ਦੇ, ਸਿੱਖਾਂ ਦੇ ਧਾਰਮਿਕ ਮਸਲਿਆਂ 'ਚ ਦਖਲਅੰਦਾਜ਼ੀ ਨਾ ਦੇ। ਇਤਿਹਾਸ ਹੈ। ਭਗਵੰਤ ਮਾਨ ਜੀ, ਤੁਸੀਂ ਸਾਡੇ ਮੁੱਖ ਮੰਤਰੀ ਜਮਾ ਹੈ, ਸ਼ਾਇਦ ਤੁਸੀਂ ਨਹੀਂ ਪੜ੍ਹਿਆ ਜਾਂ ਤੁਹਾਨੂੰ ਨਹੀਂ ਗਿਆਨ। 1947 ਤੋਂ ਬਾਅਦ ਜੇ ਕਿਸੇ ਨੇ ਸਿੱਖਾਂ ਦੇ ਮਸਲਿਆਂ 'ਚ ਦਖਲ ਅੰਦਾਜ਼ੀ ਦਿੱਤੀ ਸੀ ਤੇ ਉਹ ਇੰਦਰਾ ਗਾਂਧੀ ਸੀ। ਤੇ ਫਿਰ ਕਿੱਧਰ ਦੀ ਕਿੱਧਰ, ਕਿੱਧਰ ਦੀ ਕਿੱਧਰ ਗੱਲ ਵਾਧੀ ਵਾਧੀ ਵਾਧੀ, ਜੋ ਪੰਜਾਬ ਦਾ ਨੁਕਸਾਨ ਹੋਇਆ ਉਹ ਕਿਸੇ ਨੂੰ ਓਹਲਾ ਨਹੀਂ। ਤੇ ਅਸੀਂ ਇਹੀ ਤੁਹਾਨੂੰ ਕਹਾਂਗੇ ਕਿ ਜਿਸ ਗੱਲ ਦਾ ਤੁਹਾਨੂੰ ਨਹੀਂ ਪਤਾ ਉੱਥੇ ਚੁੱਪ ਰਹਿ ਜਾਓ, ਉੱਥੇ ਨਾ ਬੋਲੋ। ਪਰ ਤੁਸੀਂ ਤਾਂ ਬੋਲਣ ਲੱਗੇ ਗੁਰੂ ਦੀ ਗੋਲਕ ਤੇ ਗੁਰੂ ਦੇ ਸਿਧਾਂਤ ਤੇ ਵੀ ਵਾਰ ਕਰ ਜਾਂਦੇ ਜੇ, ਤੇ ਫਿਰ ਤੁਹਾਨੂੰ ਇਹ ਵੀ ਕੋਈ ਨਹੀਂ ਹੈਗਾ ਕਿ ਮੈਂ ਗਲਤ ਕਹਿ ਗਿਆ, ਮੈਂ ਮਾਫੀ ਮੰਗ ਲਾਂ। ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਆ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਦਾ ਵਿਖਿਆਨ ਕਰਨ ਤੇ ਵੀ ਤੁਸੀਂ ਸਵਾਲ ਉਠਾਉਂਦੇ ਜੀ ਕਿ ਪਤਾ ਨਹੀਂ ਕਿੱਥੋਂ ਲੈ ਆਉਂਦੇ ਆ, ਘਰ ਦੀ ਮਰਿਆਦਾ ਲੈ ਆਉਂਦੇ ਆ, ਕਿ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ? ਗੋਲਕਾਂ ਦੇ ਉੱਤੇ ਤੁਸੀਂ ਇੱਕ ਵਾਰ ਨਹੀਂ ਬੋਲੇ, ਦਰਜਨਾਂ ਵਾਰਾਂ ਤੁਸੀਂ ਤੇ ਪਾਰਲੀਮੈਂਟ 'ਚ ਬੋਲੇ ਜੀ ਕਿ SGPC ਜਿਹੜੀ ਆ ਸ਼੍ਰੋਮਣੀ ਗੋਲਕ ਪ੍ਰਬੰਧਕ ਕਮੇਟੀ ਹੈ, ਤੁਹਾਡੇ ਸ਼ਬਦ ਸੀ।
ਚਲੋ, ਇਹ ਸਾਡੇ ਸਤਿਕਾਰਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਦਾ ਸਭ ਦਾ ਨੋਟਿਸ ਲਿਆ ਆ। ਉਹਨਾਂ ਨੇ ਸਪਸ਼ਟੀਕਰਨ ਵਾਸਤੇ ਮੁੱਖ ਮੰਤਰੀ ਨੂੰ ਸੱਦਿਆ ਆ। ਉੱਥੇ ਸਭ ਕੁਝ ਕਲੀਅਰ ਹੋ। ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਅੱਜ ਮਰ ਰਿਹਾ ਹੈ, ਪੰਜਾਬ ਅੱਜ ਤਬਾਹ ਹੋ ਰਿਹਾ ਹੈ, ਪੰਜਾਬ ਦੇ ਵਿੱਚ ਹਾਲਾਤ ਖਾਨਾ ਜੰਗੀ ਵਾਲੇ ਬਣੇ ਪਏ, ਪਤਾ ਨਹੀਂ ਕਿਹਨੇ ਕਿਹਨੂੰ ਮਾਰ ਦੇਣਾ। ਲੁੱਟਾਂ, ਖੋਹਾਂ, ਫਿਰੌਤੀਆਂ, ਕਤਲ, ਕਿਸੇ ਨੂੰ ਕੋਈ ਡਰ ਭਉ ਨਹੀਂ ਤੇ ਹਥਿਆਰਾਂ ਦੀ ਪਤਾ ਨਹੀਂ ਇੱਥੇ ਮੰਡੀ ਲੱਗੀ ਪਈ। ਉਧਰ ਕਿਸੇ ਦਾ ਧਿਆਨ ਹੈਗਾ? ਔਰ ਇਹ 'ਚ ਕੋਈ ਦੋ ਰਾਵਾਂ ਨਹੀਂ ਗਿਆ ਕਿ ਕਈ ਇਹੋ ਜਿਹੇ ਸ਼ਖਸੀਅਤਾਂ ਕਹਿ ਲਈਏ ਜਾਂ ਹਸਤੀਆਂ ਕਹਿ ਲਈਏ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ, ਉਹਦਾ ਵੀ ਪ੍ਰੋਟੋਕਾਲ ਆਇਆ, ਉਹਦੇ ਵੀ ਨੌਰਮਜ਼ ਬਣੇ ਹੋਏ ਆ। ਇੱਥੇ ਤੇ ਪਤਾ ਨਹੀਂ ਜਿਹਦੀ ਮਾਂ ਨੂੰ ਕੋਈ ਮਕਾਨੇ ਨਹੀਂ ਖੜਦਾ, ਉਹ ਵੀ ਸਿਕਿਉਰਿਟੀ ਲਈ ਫਿਰਦਾ ਹੈ। ਥਾਣਿਆਂ 'ਚ ਪੁਲਿਸ ਹੀ ਹੈ ਨਹੀਂ, ਉੱਥੇ ਮੁਨਸ਼ੀ ਹੁੰਦਾ ਆ, ਇੱਕ ਅੱਧਾ ਜਿਹੜਾ ਆ ਪਹਿਰੇ ਤੇ ਖੜੋਤਾ ਹੁੰਦਾ, ਤੇ ਪਹਿਰੇ ਤੇ ਵਿਚਾਰਾ ਕੌਣ ਖੜੋਤਾ ਹੁੰਦਾ? ਹਮ ਹਮ ਕੱਢ ਗਿਆ। SHO ਲੱਭਦਾ ਹੀ ਨਹੀਂ। ਉਹ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਫਲਾਣੇ ਜ਼ਿਲ੍ਹੇ 'ਚ ਆਏ ਆ, ਸਾਰੀ ਪੁਲਿਸ ਉੱਥੇ ਬੁਲਾਈ ਹੈ ਜੀ। ਦਸਾਂ ਦਸਾਂ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ ਮੁੱਖ ਮੰਤਰੀ ਦੇ ਫੇਰੀ ਦੇ ਉੱਤੇ ਜਾ ਕੇ ਉੱਥੇ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਕਰਦੀ, ਤੇ ਪੰਜਾਬ ਦੀ ਸੁਰੱਖਿਆ ਕੌਣ ਕਰੂ? ਹਾਂ, ਡਰਾਮਾ ਕਰਨਾ ਹੋਵੇ ਫਿਰ ਸਭ ਕੁਝ ਹੈਗਾ। ਅੱਜ ਵੀ ਡਰਾਮਾ ਕੀਤਾ। ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਅਧਿਕਾਰ ਖੇਤਰ, ਉਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ FIR ਦਰਜ ਕੀਤੀ ਗਈ ਸੀ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ, ਉਹਦੇ 'ਚ ਕੋਈ ਸਹਿਯੋਗ ਨਹੀਂ ਕਰੇ। ਪਰ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਨੂੰ ਆਪਣੀ ਲਾਈ ਹੋਈ ਰੋਕ ਇਸ ਕਰਕੇ ਚੁੱਕਣੀ ਪਈ ਕਿ ਇਹ ਜਿਹੜੇ ਆ ਗਲਤ ਰੰਗਤ ਦੇ ਰਹੇ, ਇੱਕ ਗਲਤ ਦੁਬਿਧਾ ਲੋਕਾਂ 'ਚ ਪੈਦਾ ਕਰ ਰਹੇ। ਤੇ ਉਹਨਾਂ ਨੇ ਕਹਿ ਦਿੱਤਾ ਕਿ ਨਾ ਇਸ ਤੋਂ ਪਹਿਲਾਂ ਕੋਈ ਦਖਲਅੰਦਾਜ਼ੀ ਹੋਈ ਸੀ, ਨਾ ਇਸ ਤੋਂ ਬਾਅਦ ਕੋਈ ਹੋਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ 'ਚ ਸਹਿਯੋਗ ਕਰੇ। ਤੇ ਨਾਲ ਉਹਨਾਂ ਕਹਿ ਦਿੱਤਾ ਕਿ ਇਹਦੇ ਬਾਰੇ ਕੋਈ ਡਾਕੂਮੈਂਟ ਚਾਹੀਦਾ ਹੈ, ਕੋਈ ਵੇਰਵਾ ਚਾਹੀਦਾ ਹੈ, ਕੋਈ ਜਾਣਕਾਰੀ ਚਾਹੀਦੀ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇਣਗੇ ਤੇ ਦਿੱਲੀ ਵਾਲੇ ਜਿਹੜਾ ਦਫ਼ਤਰ, ਚੰਡੀਗੜ੍ਹ ਵਾਲਾ ਜਿਹੜਾ ਦਫ਼ਤਰ ਉੱਥੇ ਦੇਣਗੇ।
ਕੱਲ੍ਹ ਦੀ ਗੱਲ ਹੈ, ਅੱਜ ਧਾੜਾਂ ਦੀਆਂ ਧਾੜਾਂ ਪੁਲਿਸ ਦੀਆਂ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਤੇ ਸਾਰਾ ਚੰਡੀਗੜ੍ਹ ਦਾ ਮੀਡੀਆ ਲਿਜਾ ਕੇ ਉੱਥੇ ਕਿਹੜੀ ਚਰਚਾ, ਕਿਹੜੀ ਉੱਥੇ ਪ੍ਰਾਪਤ ਕੀਤੀ ਜੀ? ਇਹ ਕਿਉਂ ਡਰਾਮੇ ਕਰਦੇ ਜੀ? ਤੁਹਾਡਾ ਫਰਜ਼ ਬਣਦਾ ਸੀ ਪ੍ਰਧਾਨ ਨੂੰ ਸੂਚਿਤ ਕਰਦੇ, ਹਾਂਜੀ ਅਸੀਂ ਆ ਰਹੇ ਹਾਂ। ਜੇ ਉਹਦੀ ਕੋਈ ਮਜਬੂਰੀ ਹੁੰਦੀ ਦੱਸ ਦਿੰਦਾ ਜਾਂ ਤੁਹਾਨੂੰ ਟਾਈਮ ਦਿੰਦਾ। ਤੁਸੀਂ ਡਰਾਮਾ ਕਰਨ ਦੀ ਖਾਤਰ, ਅੱਜ ਖਬਰ ਬਣਾਉਣ ਦੀ ਖਾਤਰ ਤੁਸੀਂ ਇਹ ਸਾਰਾ ਕੁਝ ਕੀਤਾ। ਇਹਦਾ ਕੋਈ ਫਾਇਦਾ? ਇਹਦੇ ਨਾਲ ਕੋਈ ਪੰਜਾਬ ਦਾ ਭਲਾ? ਤੇ ਮੇਰੀ ਇੱਕ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਹੈ, ਤੁਸੀਂ ਮੁੱਖ ਮੰਤਰੀ ਬਣ ਗਏ ਤੇ ਜੇ ਤੁਹਾਡਾ ਧਾਰਮਿਕ ਰਾਜਨੀਤੀ ਕਰਨ ਨੂੰ ਇੰਨਾ ਜ਼ਿਆਦਾ ਜੀ ਕਰਦਾ ਤਾਂ ਫਿਰ ਤਾਂ ਅੰਮ੍ਰਿਤ ਛਕ ਲਓ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਅਰਵਿੰਦਰਪਾਲ ਸਿੰਘ ਪੱਖੋਕੇ, ਫਿਰ ਛਕੋ ਅੰਮ੍ਰਿਤ, ਆਓ ਮੈਦਾਨ 'ਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੋ। ਤੁਸੀਂ ਆਪਣਾ ਜੀਵਨ ਦੇਖੋ, ਆਪਣਾ ਰਹਿਣ ਸਹਿਣ ਦੇਖੋ, ਨਹੀਂ ਫੱਬਦਾ। ਸਿੱਖੀ ਦੇ ਤੁਸੀਂ ਦਾਅਵੇ ਕਰੋ। ਹਾਂ, ਤੁਹਾਨੂੰ ਉਸ ਕੁਦਰਤ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਿੱਖਾਂ ਦੇ ਘਰੇ ਜਨਮ ਦਿੱਤਾ ਹੈ, ਉਹ ਤੁਹਾਡੇ ਤੋਂ ਕੋਈ ਨਹੀਂ ਖੋਹ ਲੈਣ ਲੱਗਾ। ਇਸੇ ਕਰਕੇ ਹੀ ਕਿ ਤੁਸੀਂ ਸਿੱਖਾਂ ਦੇ ਘਰੇ ਜੰਮੇ ਜੇ ਤੇ ਸਿੱਖ ਹੋਣ ਦਾ ਦਾਅਵਾ ਕਰਦੇ ਜੇ, ਭਾਵੇਂ ਕਿ ਤੁਸੀਂ ਆਪਣੇ ਨਾਮ ਦੇ ਨਾਲ ਸਿੰਘ ਵੀ ਨਹੀਂ ਲਾਉਂਦੇ। ਇਸੇ ਕਰਕੇ ਤੁਹਾਨੂੰ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਵਾਸਤੇ ਸੱਦਿਆ ਆ। ਇਹ ਜਿਹੜੀ ਰੀਤ ਪੈਂਦੀ ਜਾਂਦੀ ਹੈ, ਜਿਹੜਾ ਰਿਵਾਜ ਪੈਂਦਾ ਜਾਂਦਾ, ਜਿਹਦੇ ਮੂੰਹ 'ਚ ਜੋ ਆਉਂਦਾ ਆ, ਜੋ ਮਰਜ਼ੀ ਬੋਲੀ ਜਾਂਦਾ ਹੈ, ਸ਼ਾਇਦ ਉਹਨਾਂ ਨੇ ਵੀ ਇਹ ਸੋਚ ਕੇ ਇਹ ਰੋਕਣ ਵਾਸਤੇ ਕਦਮ ਚੁੱਕਿਆ। ਮੁੱਖ ਮੰਤਰੀ ਸਾਹਿਬ, ਮੈਨੂੰ ਦੱਸ ਦਿਆ ਜੇ ਪਿਛਲੇ 4 ਸਾਲਾਂ 'ਚ ਤੁਹਾਡਾ ਕੋਈ ਅਜਿਹਾ ਭਾਸ਼ਣ ਹੋਵੇ ਜਿੱਥੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹਦੇ ਵਿੱਚ ਜ਼ਿਕਰ ਨਾ ਕੀਤਾ। ਕੋਈ ਕਾਨਫਰੰਸ ਲਾ ਲਓ, ਕੋਈ ਜਿੱਥੇ ਤੁਸੀਂ ਸਪੀਚ ਦਿੱਤੀ ਹੋਵੇ, ਕੋਈ ਪ੍ਰੈਸ ਕਾਨਫਰੰਸ ਕੀਤੀ ਹੋਵੇ, ਜਾਂ